ਵੀਰੇ, ਆਹ ਵਾ ਨਾਰਥ ਵੇ ਆ ਇਮੀਗ੍ਰੇਸ਼ਨ ਵਾਲਿਆਂ ਦਾ ਦਫ਼ਤਰ ਆ ਜੀ ਆਹ, ਠੀਕ ਆ। ਇਹ ਆ 55,000 ਰੁਪਈਆ ਇਹਨਾਂ ਤੋਂ ਲੈਣਾ ਵਾ, ਸਾਲ ਹੋ ਗਿਆ ਵੀਰੇ ਇੱਕ। ਤੇ ਇਹਦਾ ਕਰ ਲਿਓ ਆ ਕੇ, ਮੈਂ ਤੁਹਾਨੂੰ ਵੀਡੀਓ ਭੇਜ ਰਿਹਾ ਵਾਂ ਆਹ, ਤੇ ਇਹਨਾਂ ਦਾ ਕਰ ਲਿਓ, ਠੀਕ ਆ ਜੀ।
ਕਰਨ ਵਾਲੇ ਤੁਸੀਂ ਉਹਨਾਂ ਨਾਲ ਕਰੋ, ਸਟਾਫ ਦੇ ਨਾਲ ਤੁਸੀਂ।
ਮੈਡਮ, ਮੈਂ ਤੁਹਾਨੂੰ ਪਹਿਲਾਂ ਰਿਕੁਐਸਟ ਕਰੀ ਕਿ ਨਹੀਂ? ਤੁਹਾਨੂੰ ਪਹਿਲਾਂ ਰਿਕੁਐਸਟ ਕਰੀ ਕਿ ਨਹੀਂ?
ਤੁਹਾਨੂੰ ਇਹ ਤਾਂ ਪਤਾ ਨਹੀਂ ਵੀ ਸਟਾਫ ਆ, ਉਹ ਖੁਦ ਆਪ ਆਉਣ ਤਾਂ ਫਿਰ ਵੀ।
ਮੈਡਮ, ਤੁਹਾਨੂੰ ਪਹਿਲਾਂ, ਬਾਈ, ਤੁਹਾਨੂੰ ਪਹਿਲਾਂ ਰਿਕੁਐਸਟ ਕਰੀ ਕਿ ਨਹੀਂ ਵੀ ਬਾਹਰ ਜਾ ਵੜੋ?
ਇਹ ਤਾਂ ਸਟਾਫ ਚੋਂ ਵੀ ਨਹੀਂ ਹੈਗੇ, ਇਹ ਮੇਰੇ ਨਾਲ ਆਏ ਆ।
ਫਿਰ ਮੈਂ ਤੁਹਾਨੂੰ ਪਹਿਲਾਂ ਰਿਕੁਐਸਟ ਕਰੀ ਕਿ ਨਹੀਂ? ਤੁਹਾਨੂੰ ਪਹਿਲਾਂ ਰਿਕੁਐਸਟ ਕਰੀ ਕਿ ਨਹੀਂ? ਤੁਹਾਨੂੰ ਰਿਕੁਐਸਟ ਕਰੀ ਨਾ ਤੁਸੀਂ?
ਇੱਥੇ ਆਫੀਸਰ ਆਪ ਹੋ, ਤੁਸੀਂ ਕੋਈ ਵੀ ਗੱਲ ਕਰਦੇ।
ਮੈਡਮ, ਤੁਹਾਨੂੰ ਮੈਂ ਪਹਿਲਾਂ ਕਿਹਾ ਵੀ ਬਾਹਰ ਹੋ ਜਾਓ। ਨਹੀਂ, ਨਹੀਂ, ਇਹ ਤਾਂ ਮੈਡਮ, ਆਹ ਦੇਖ ਲਓ ਜੀ, ਆਹ ਕੰਮ ਆ ਜੀ ਇਹਨਾਂ ਦਾ, ਠੀਕ ਆ। ਤੇ ਆਹ ਵਾ ਹਰਜੀਤ ਸਿੰਘ ਇਹਨਾਂ ਦਾ ਓਨਰ ਆ ਜੀ, ਠੀਕ ਆ। ਤੇ ਸਿੱਧਵਾਂ ਖੁਰਦ ਦਾ ਬੰਦਾ ਵਾ ਜੀ ਉਹ। ਹਾਂਜੀ।
ਜਾ ਕੇ ਗੱਲ ਕਰ ਲਓ।
ਮੈਡਮ, ਘਰ ਵੀ ਮੈਨੂੰ ਪਤਾ, ਸਾਰਾ ਮੈਨੂੰ ਪਤਾ ਵਾ, ਕੋਈ ਚੱਕਰ ਨਹੀਂ। ਨਹੀਂ, ਨਹੀਂ, ਕੋਈ ਚੱਕਰ ਨਹੀਂ ਮੈਡਮ, ਆਹ ਤਾਂ ਵੀਡੀਓ ਤਾਂ ਜਾਊਗੀ ਹੁਣ।
ਤੁਸੀਂ ਵੀਡੀਓ ਬਣਾ ਲਓ।
ਉਹ ਕੋਈ, ਇਹ ਤਾਂ ਮੈਡਮ ਕੱਲ੍ਹ ਨੂੰ ਹੀ ਪਊਗੀ। ਆ ਤੂੰ ਵੀ ਆ ਜਾ, ਤੂੰ ਵੀ ਆ ਜਾ। ਉਹ ਕਿੱਥੇ ਆ? ਉਹ ਕਿੱਥੇ ਆ? ਆਪ ਕਿੱਥੇ ਆ?
ਮੈਨੂੰ ਕੀ, ਸਾਨੂੰ ਕੀ ਪਤਾ?
ਹੈਂ? ਕੋਈ ਗੱਲ ਨੀ, ਉਹ ਕੋਈ ਚੱਕਰ ਨਹੀਂ। ਉਹ ਮੈਂ ਤਾਂ ਥੋੜਾ, ਮੈਂ ਉਹਨੂੰ ਪਹਿਲਾਂ ਮੈਡਮ ਨੂੰ ਕਿਹਾ, ਮੈਂ ਕਿਹਾ ਮੈਡਮ ਬਾਹਰ ਹੋ ਜਾਓ।
ਕਾਹਦੇ ਲਈ ਬਣਾਉਂਦਾ ਹੈ? ਐਂ ਕਿਵੇਂ?
ਠੀਕ ਆ, ਮੈਂ ਇਹਨੂੰ ਪਹਿਲਾਂ ਕਿਹਾ, ਮੈਂ ਵੀਡੀਓ ਬਣਾਉਣੀ ਆ।
ਉਹਦੇ ਨਾਲ
ਆਹ ਗੱਲਾਂ ਆ ਵਾ ਇਹਨਾਂ ਦਾ ਕੰਮ।
ਨਾ ਕੋਈ ਮਤਲਬ ਨਹੀਂ ਬਣਦਾ ਗਾ।
ਉਹੀ ਤਾਂ ਗੱਲ, ਸਾਡੇ ਨਾਲ ਕੀ ਚੱਕਰ ਆ?
ਮੈਡਮ, ਤੁਹਾਨੂੰ ਪਹਿਲਾਂ ਇਹ ਗੱਲ ਕਹੀ ਆ ਵੀ ਲੌਕ ਲਾ ਕੇ ਬਾਹਰ ਹੋ ਜਾਓ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਮੈਂ ਵਿੱਚ ਆਉਣਾ, ਮੈਂ ਤੁਹਾਨੂੰ ਕਿਹਾ ਵੀ ਲੌਕ ਲਾ ਕੇ ਬਾਹਰ ਬਹਿ ਜਾਓ।
ਬਾਹਰ ਭੱਜ।
ਹਾਂ।
ਲੌਕ ਲਾ ਕੇ ਕਿਵੇਂ
ਹਾਂ, ਠੀਕ ਆ।
ਐਵੇਂ ਕਰਦੀ ਆ ਬਾਹਰ ਫੋਨ ਲਾ ਕੇ।
ਮੈਂ ਤੁਹਾਨੂੰ ਇਹ ਗੱਲ ਕਹੀ ਆ ਵੀ ਲੌਕ ਲਾ ਕੇ ਬਾਹਰ ਖੜ ਜਾਓ। ਬਸ ਕੋਈ ਗੱਲ ਨਹੀਂ, ਲਾ ਉਹਨੂੰ ਫੋਨ ਲਾ, ਲਾ ਲਾ ਫੋਨ ਉਹਨੂੰ ਲਾ।
ਅਸੀਂ ਭੱਜਦੇ ਥੋੜਾ ਵੀ ਅਸੀਂ ਇੱਥੇ ਭੱਜਾਂਗੇ।
ਉਹ ਮੈਡਮ, ਸਾਲ ਹੋ ਗਿਆ ਜੀ ਉਧਰ ਮੇਰੇ ਕੋਲ। ਯਾਰ, ਕਮਾਲ ਦੀ ਗੱਲ ਆ, ਕਿਹੜੇ ਤੁਹਾਡੇ, ਇੱਕ ਮਿੰਟ, ਜਿਹਦਾ ਦਫ਼ਤਰ ਆ ਨਾ, ਮੈਡਮ ਨੂੰ ਪੁੱਛ, ਉਹਦੇ ਨਾਲ ਗੱਲ। ਉਹਨੇ ਪਤਾ ਕੀ ਗੱਲ ਕਹੀ ਆ? ਕਹਿੰਦਾ ਜਾ ਕਰ ਲੈ ਜਿਹੜਾ ਕੋਈ ਕਰਨਾ। ਉਹ ਬੰਦਾ ਆ ਕਹਿ ਰਿਹਾ ਬਾ, ਮੈਂ ਫਿਰ ਜਿਹੜਾ ਕੋਈ ਕਰਨਾ ਮੈਂ ਕਰੂੰਗਾ, ਮੈਂ ਤਾਂ ਕਰੂੰਗਾ, ਮੈਂ ਤਾਂ ਕਰ ਰਿਹਾ ਜਿਹੜਾ ਕੋਈ ਮੈਂ ਕਰਨਾ, ਮੈਂ ਤਾਂ ਕਰੂੰਗਾ।
ਸਾਡੀ ਗੱਲ ਦਾ ਵੀਡੀਓ।
ਯਾਰ, ਮੈਂ ਤਾਂ, ਤੂੰ ਕਹਿੰਦਾ ਇੱਥੇ ਦਫ਼ਤਰ ਦੇ ਵਿੱਚ ਤੁਹਾਡਾ ਇੱਥੇ ਮੈਂ ਜਲੂਸ ਵੇਖਿਓ ਤੁਹਾਡਾ ਕੱਢਦਾ ਇੱਥੇ, ਹੈਂ? ਤੁਹਾਡਾ ਭੈਣ ਦਾ ਤੀਜੇ ਦਿਨ ਦਾ ਇਹ ਕੰਮ ਆ ਇੱਥੇ, ਕਦੇ ਕਿਸੇ ਨੂੰ ਠੱਗ ਲਿਆ, ਕਦੇ ਕਿਸੇ ਨੂੰ ਠੱਗ ਲਿਆ, ਹੈਂ?
ਸਾਨੂੰ ਆਖਿਆ, ਸਾਨੂੰ ਦਿੱਤੇ ਪੈਸੇ।
ਯਾਰ, ਦਫ਼ਤਰ ਦੇ ਵਿੱਚ, ਇੱਕ ਮਿੰਟ, ਤੁਹਾਡੀ ਤਾਂ ਮੈਂ ਗੱਲ ਹੀ ਨਹੀਂ ਕਰਦਾ ਯਾਰ। ਇਹਦਾ ਬਣੂਗੀ, ਇਹਦਾ ਬਣੂਗੀ ਯਾਰ, ਇਹ ਤਾਂ ਬਣਨੀ ਆ, ਇਹ ਤਾਂ ਬਣਨੀ ਆ ਵੀਰੇ, ਇਹ ਤਾਂ ਬਣਨੀ ਆ। ਇੱਕ ਮਿੰਟ, ਕੀ ਤੇ ਇਹ ਤਾਂ ਮੀਡੀਆ 'ਚ ਜਾਣੀ ਆ ਵੀਰੇ ਵੀਡੀਓ, ਮੈਂ ਕਹਿੰਦਾ।
ਤਾਂ ਜਦੋਂ ਉਹ ਆਪ ਹੀ ਹੈ ਨਹੀਂ ਇੱਥੇ ਗੱਲ ਕਰਨ ਦਾ।
ਮੈਡਮ, ਤੁਹਾਨੂੰ ਕੀ ਗੱਲ ਕਹੀ ਮੈਂ? ਮੈਂ ਤੁਹਾਨੂੰ ਕੀ ਗੱਲ, ਇਹ ਤਾਂ ਵੀਰੇ ਬਣੂਗੀ।
ਫਿਰ ਸਾਡੀ ਗੱਲ ਆਏ ਮੈਂ ਬਾਹਰ ਪਾਈ।
ਇਹ ਤਾਂ ਬਣੂਗੀ, ਇਹ ਤਾਂ ਬਣੂਗੀ ਵੀਰੇ।
ਵੀਰੇ, ਉਹ ਨਾ ਜਦੋਂ ਉਹ
ਇਹ ਤਾਂ ਬਣੂਗੀ। ਲਾ ਫੋਨ ਉਹਨੂੰ, ਸੱਦ, ਸੱਦ ਉਹਨੂੰ, ਫੋਨ ਲਾ ਉਹਨੂੰ, ਲਾ ਉਹਨੂੰ ਸੱਦ। ਮੇਰਾ ਫੋਨ ਨਹੀਂ ਚੱਕਦਾ ਉਹ, ਮੇਰਾ ਫੋਨ ਨਹੀਂ ਚੱਕਦਾ, ਮੇਰਾ ਫੋਨ ਨਹੀਂ ਚੱਕਦਾ ਉਹ। ਹੈਂ?
ਕਮਾਲ ਦੀ ਗੱਲ ਆ ਯਾਰ, ਸਿਰਾ ਹੋ ਗਿਆ। ਸਾਡੇ ਪੈਸੇ ਵਾਧੂ ਆਏ ਆ ਯਾਰ। ਨਹੀਂ, ਸਾਡੇ ਪੈਸੇ ਵਾਧੂ ਆਏ ਆ ਯਾਰ। ਨਹੀਂ, ਸਾਡੇ ਪੈਸੇ ਵਾਧੂ ਆਏ ਆ। ਤੁਸੀਂ ਫੁੱਦੂ ਬਣਾਉਣਾ ਲਿਆ, 1.5 ਸਾਲ ਹੋ ਗਿਆ ਭੈਣ ਦਾ ਪੈਸੇ ਲੈਣੇ ਤੁਹਾਡੇ ਤੋਂ। ਹੈਂ? ਕਮਾਲ ਦੀ ਗੱਲ ਆ, ਕੋਈ ਗੱਲ ਆ?
ਨਹੀਂ ਸਕਦੇ ਹੈਗੇ।
ਕਿਵੇਂ ਮੈਡਮ?
ਤੁਸੀਂ ਉਹਨਾਂ ਨੂੰ
ਮੈਡਮ, ਗੱਲ ਸੁਣ, ਆ ਕਿਵੇਂ ਬਕਵਾਸ ਕਰ ਰਿਹਾ?
ਤੂੰ ਕਿਵੇਂ ਬੋਲਦਾ?
ਆ ਕਿਵੇਂ? ਮੈਂ ਤਾਂ ਬਣਾਉਂਗਾ, ਤੂੰ ਬੋਲ।
ਵੀਰੇ, ਅਸੀਂ ਤਾਂ ਵਿੱਚ ਲੈਣ ਦੇਣ
ਕੋਈ ਚੱਕਰ ਨਹੀਂ ਮੈਡਮ। ਮੈਡਮ ਜੀ, ਤੁਹਾਨੂੰ ਪਹਿਲਾਂ ਕੀ, ਸਭ ਤੋਂ ਪਹਿਲਾਂ ਤੁਹਾਨੂੰ ਕੀ ਗੱਲ ਕਹੀ? ਤੁਹਾਡੀ ਰਿਕੁਐਸਟ ਕਰੀ ਕਿ ਨਹੀਂ? ਤੁਸੀਂ ਫੋਨ ਲਾਇਆ ਉਹਨੂੰ, ਉਹਨੂੰ ਫੋਨ ਲਾਇਆ, ਉਹਨੇ ਕੀ ਗੱਲ ਬੋਲੀ ਆ?
ਵੀਰੇ, ਉਹ ਬਾਹਰ ਆ ਕਿਤੇ।
ਮੈਡਮ, ਬਾਹਰ ਨਹੀਂ ਗਿਆ, ਇੱਥੋਂ ਹੀ ਗਿਆ ਉਹ। ਬਾਹਰ ਨਹੀਂ ਗਿਆ, ਇੱਥੋਂ ਹੀ ਗਿਆ। ਗੱਡੀ ਇਹਦੀ ਅੱਧਾ ਘੰਟਾ ਪਹਿਲਾਂ ਇੱਥੇ ਖੜੀ ਸੀ।
ਗੱਲ ਕਹੀ ਵੀ ਵੀਰੇ, ਬਹਿ ਕੇ।
ਨਹੀਂ, ਲਾਓ ਫੋਨ ਉਹਨੂੰ, ਉਹਨੂੰ ਲਾਓ ਫੋਨ। ਲਾ, ਬਾ ਕੋਈ ਗੱਲ ਨਹੀਂ, ਫਿਰ ਆ ਵੀਡੀਓ ਤਾਂ ਪਊਗੀ ਵੀਰੇ। ਬਾ ਕੋਈ ਤੇ ਆ ਹਾਲ ਆ ਜੀ ਇਹਨਾਂ ਦੇ। ਇੱਥੋਂ ਬਾਈ ਰਿਕੁਐਸਟ ਹੀ ਆ, ਜਗਰਾਉਂ ਦੇ ਵਿੱਚ ਆ ਇਹ। ਸ਼ੇਰਪੁਰੇ ਚੌਂਕ ਤੋਂ ਜਦੋਂ ਆਉਂਦੇ ਆ, ਆ ਨਿਊ ਵਰਲਡ ਓਵਰਸੀਜ਼ ਵਾਲੇ ਆ ਇਹ। ਤੇ ਇਹਨਾਂ ਤੋਂ ਬਾਈ ਆਹ ਦੇਖ ਲਓ ਸਟਾਫ ਇਹਦਾ ਕੀ ਕਹਿੰਦਾ।
ਮੈਂ ਕਿਹਾ ਜੇ ਸਾਡੀ ਵੀਡੀਓ ਪੈ ਗਈ ਨਾ, ਸਾਡੇ ਨਾਲ ਕੋਈ ਲੈ
ਹਾਂ ਯਾਰ, ਇਹ ਤਾਂ ਪਊਗੀ, ਇਹ ਤਾਂ ਪਊਗੀ, ਇਹ ਤਾਂ ਪਊਗੀ। ਮੈਂ ਯਾਰ ਤੂੰ ਦੇਖ ਲਈ, ਤੂੰ ਕਰ ਲਈ ਜਿਹੜਾ ਕੋਈ ਕਰਨਾ, ਕੋਈ ਚੱਕਰ ਹੀ ਨਹੀਂ। ਮੈਂ ਕਹਿੰਦਾ ਕੋਈ ਚੱਕਰ ਹੀ ਕੋਈ ਨਹੀਂ, ਠੀਕ ਆ। ਆ ਬਾਜੀ ਨਿਊ ਵਰਲਡ ਵਾਲੇ ਆ, ਕਿਹੜੇ NS ਵਾਲੇ, ਠੀਕ ਆ, ਹਰਜੀਤ ਸਿੰਘ ਨਾ ਆ ਇਹਨਾਂ ਦਾ ਨੰਬਰ ਆ ਵੀਰੇ। ਰਿਕੁਐਸਟ ਹੀ ਆ ਵੀ ਜਿਹਨੇ ਵੀ ਕਿਸੇ ਨੇ ਫਾਈਲ ਲਵਾਉਣੀ ਆ, ਇਹਨਾਂ ਤੋਂ ਨਾ ਕਦੇ ਭੁੱਲ ਕੇ ਵੀ ਫਸ ਜਿਓ ਵੀਰੇ, ਠੀਕ ਆ। ਆਹ ਬੰਦੇ ਆ, ਇਹਨਾਂ ਕੋਲੇ ਭੁੱਲ ਕੇ ਨਾ ਕਿਸੇ ਕੋਲੇ, ਇਹਨਾਂ ਦੇ ਕੋਲੇ ਫਸ ਜਿਓ ਵੀਰੇ। ਆਹ ਚੱਕਰ ਆ ਇਹਨਾਂ ਦਾ, ਠੀਕ ਆ। ਤੇ ਆ ਵੀਡੀਓ ਪਾ ਰਿਹਾ ਹਰਜੀਤ ਦਾ ਨਾਮ ਆ ਵੀਰੇ, ਮੇਨ ਸਿੱਧਵਾਂ ਦਾ ਬੰਦਾ ਵਾ, ਠੀਕ ਆ। ਸਟਾਫ ਜਿਹੜਾ ਵਾ ਬਕਵਾਸ ਕਰ ਰਿਹਾ, ਠੀਕ ਆ। ਸਟਾਫ ਜਿਹੜਾ ਵਾ ਨਾ ਇਹਨਾਂ ਦਾ, ਆਹ ਦੇਖੋ, ਠੀਕ ਆ। ਮੈਂ ਕਹਿੰਦਾ ਸਿਰੇ ਤੋਂ ਪੂਰੀ ਵੀਡੀਓ ਆ, ਪੂਰੀ ਵੀਡੀਓ ਪੂਰੀ ਆ, ਪੂਰੀ।
ਬੋਲਦੇ ਆ ਵੀ ਮੈਂ ਕਿਹਾ ਜਦੋਂ ਸਰ ਨਾਲ ਤੁਸੀਂ ਬਹਿ ਕੇ ਆਰਾਮ ਨਾਲ ਗੱਲ ਕਰੋ।
ਤੁਹਾਨੂੰ ਪਹਿਲਾਂ ਕੀ ਗੱਲ ਕਹੀ? ਕੀ ਗੱਲ ਕਹੀ? ਮੈਂ ਕਹਿੰਦਾ ਵੀਰੇ ਚੱਕਰ ਹੀ ਕੋਈ ਬਣਾ, ਤੂੰ ਵੀਡੀਓ ਬਣਾ। ਉਹ ਮੈਂ ਕੋਈ ਗਲਤ ਬੋਲਿਆ? ਇੱਕ ਮਿੰਟ, ਮੈਂ ਕੋਈ ਗਲਤ ਬੋਲਿਆ? ਮੈਂ ਕੋਈ ਗਲਤ ਬੋਲਿਆ ਹੈ? ਇੱਕ ਮਿੰਟ, ਮੈਂ ਕੋਈ ਗਲਤ ਬੋਲਿਆ? ਬਾਈ ਨੋਟ ਲਾਏ ਆ ਮੈਂ, ਨੋਟ ਲੱਗੇ ਆ ਮੇਰੇ, ਮੇਰੇ ਨੋਟ ਲੱਗੇ ਆ। ਚੰਗਾ, ਮੇਰੇ ਨੋਟ ਲੱਗੇ ਹੋਏ ਆ। ਮੈਂ ਉਹਨੂੰ ਕੁਛ ਨਹੀਂ ਕਿਹਾ, ਕੁੜੀਆਂ ਦੋ ਬੈਠੀਆਂ। ਮੈਂ ਤੁਹਾਨੂੰ ਇਹ ਗੱਲ ਕਹੀ, ਮੈਂ ਕਿਹਾ ਇੱਕ ਮਿੰਟ, ਮੈਂ ਤੁਹਾਨੂੰ ਕੀ ਗੱਲ ਕਹੀ? ਮੈਂ ਕਿਹਾ ਬਾਹਰ ਹੋ ਜਾਓ, ਮੈਂ ਵੀਡੀਓ ਬਣਾਉਣੀ ਆ, ਮੁੜ ਕੇ ਤੁਹਾਡੀ ਵੀਡੀਓ ਕੋਈ ਚੱਕਰ ਆ ਵੀਡੀਓ ਆ ਹਾਲਤ ਆ ਜੀ, ਆ ਹਾਲਾਤ ਆ, ਕੋਈ ਚੱਕਰ ਨਹੀਂ, ਆ ਹਾਲਾਤ ਆ ਇਹਨਾਂ ਦੇ, ਠੀਕ ਆ ਜੀ। ਮੇਰੇ ਕੋਲ ਸਿਰੇ ਤੋਂ ਲੈ ਕੇ ਸਿਰੇ ਤੱਕ ਵੀਡੀਓ ਇਹਨਾਂ ਦੀ, ਜੇ ਮੈਂ ਉਹਨਾਂ ਨੂੰ ਕੋਈ ਬੋਲਿਆ ਵੀ ਹੋਵਾਂ ਵੀਡੀਓ ਦੇ ਵਿੱਚ, ਹਾਂ ਠੀਕ ਆ। ਹਾਂ। ਬੋਲੇ ਕਿਉਂ ਦੱਸ ਨਾ ਤੂੰ, ਤੂੰ ਬੋਲੇ ਦੱਸ ਕੀ? ਇੱਕ ਮਿੰਟ ਭੈਣੇ, ਤੂੰ ਉੱਧਰ ਹੋ ਜਾ, ਉੱਧਰ ਹੋ ਜਾ। ਇੱਕ ਮਿੰਟ।
ਮੈਂ ਵੀ ਮੈਂ ਇੱਕ ਵਰਡ ਕੋਈ ਇੱਕ ਵਰਡ ਬੋਲਿਆ ਹੋਵੇ ਦੱਸ।
ਇੱਕ ਮਿੰਟ, ਇੱਕ ਮਿੰਟ ਭੈਣੇ,
ਦੋ ਤਿੰਨਾਂ ਦੀ ਗੱਲ ਕੀਤੀ ਹੈ, ਦੋ ਤਿੰਨਾਂ ਦੀ ਗੱਲ ਕੀਤੀ ਹੈ ਨਾ।
ਬਕਵਾਸ, ਇੱਕ ਮਿੰਟ, ਤੂੰ ਆ ਕੇ ਗੱਲ ਕਿਵੇਂ ਕਰੀ ਆ? ਹੈਂ? ਤੂੰ ਆ, ਇੱਕ ਮਿੰਟ।
ਬਹਿ ਕੇ ਵੀਰੇ ਗੱਲ ਕਰੋ।
ਇੱਕ ਮਿੰਟ।
ਤੁਸੀਂ ਵੀਡੀਓ ਦੇ ਵਿੱਚ ਗੱਲ ਕੀਤੀ ਆ, ਤੁਹਾਡੇ ਕੋਲ ਇੱਥੇ ਕੈਮਰਾ ਹੋਊਗਾ, ਕਢਾ ਕੇ ਦੇਖ ਲਓ, ਤੁਸੀਂ ਬੋਲੋ ਕੋਈ ਗਲਤ।
ਇੱਕ ਮਿੰਟ। ਇੱਕ ਮਿੰਟ, ਕੀ? ਓਏ, ਗੱਲ ਸੁਣ, ਓਏ, ਹੈਲੋ, ਇੱਕ ਮਿੰਟ, ਗੱਲ ਸੁਣ। ਕੀ? ਕਿਵੇਂ? ਕਿਹੜੇ ਦੱਬ ਕੇ? ਇੱਕ ਮਿੰਟ, ਮੈਡਮ, ਗੱਲ ਸੁਣ।
ਇੱਕ ਮਿੰਟ, ਗਾਲ ਕੋਈ ਨਹੀਂ ਕੱਢੀ ਇੱਕ ਵੀ, ਇੱਕ ਵੀ।
ਕੈਮਰਾ ਫੜਾ।
ਹਾਂ, ਇੱਕ ਵੀ ਗਾਲ ਦੀ ਵੀਡੀਓ ਦਿਖਾਓ, ਇੱਕ ਵੀ ਗਾਲ ਦੀ ਵੀਡੀਓ ਦਿਖਾਓ, ਗਾਲ ਦੀ ਵੀਡੀਓ ਦਿਖਾਓ।
ਗਾਲ ਦੀ ਵੀਡੀਓ ਦਿਖਾ ਦਿਓ।
ਗਾਲ ਦੀ ਵੀਡੀਓ ਦਿਖਾਓ, ਗਾਲ ਦੀ ਵੀਡੀਓ ਦਿਖਾਓ ਜੀ। ਜਿਹੜੀ ਗਾਲ ਕੱਢੀ ਉਹ ਵੀਡੀਓ ਦਿਖਾਓ।
ਸ਼ੁਰੂ ਇਹਨੇ ਕੀਤਾ, ਸ਼ੁਰੂ ਆਹ ਬੰਦੇ ਨੇ ਕੀਤਾ ਬਾਈ, ਸ਼ੁਰੂ ਆਹ ਬੰਦੇ ਨੇ ਕੀਤਾ ਆ।
ਇੱਕ ਮਿੰਟ, ਤੁਹਾਨੂੰ ਆ ਕੇ ਕੀ ਗੱਲ ਕਹੀ? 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 ਤੁਹਾਨੂੰ ਆ ਕੇ ਗੱਲ ਕਹੀ ਆ? ਤੁਹਾਨੂੰ ਆ ਕਿਹੜਾ ਧੱਕਾ ਮਾਰਿਆ? ਦਿਖਾਓ ਉਹ ਵੀਡੀਓ ਦਿਖਾਓ।
ਵੀਡੀਓ ਬਣ ਰਹੀ ਆ, ਵੀਡੀਓ ਜਾਈ ਹੋਊਗੀ।
ਧੱਕੇ ਨਾਲ ਮਾਰਦੀ ਆ, ਕਿਹੜਾ ਧੱਕਾ ਮਾਰਿਆ? ਉਹ ਗੱਲਾਂ ਨਹੀਂ ਕਹੀਦੀਆਂ ਹੁੰਦੀਆਂ।
ਗੱਲਾਂ ਕੋਈ ਨਹੀਂ ਕਰਦੇ।
ਉਹ ਗੱਲਾਂ ਨਹੀਂ ਕਹੀਦੀਆਂ। ਇੱਕ ਮਿੰਟ ਮੈਡਮ, ਹੱਥ ਨਾ ਲਾਓ। ਮੈਂ ਤੁਹਾਨੂੰ ਹੱਥ ਨਾ ਲਾਓ, ਹੱਥ ਨਾ ਲਾਓ।
ਹੱਥ ਨਾ ਲਾਓ ਜੀ।
ਮੈਂ ਤੁਹਾਨੂੰ ਕਿਹਾ ਮੈਡਮ, ਤੁਹਾਡੀ ਵੀਡੀਓ ਆਊਗੀ ਵਿੱਚ ਵੀ, ਪਲੀਜ਼ ਰਿਕੁਐਸਟ ਆ, ਬਾਹਰ ਹੋ ਜਾਓ। ਤੁਹਾਨੂੰ ਇਹ ਗੱਲ ਕਹੀ ਆ।
ਬੋਲਣ ਦਾ ਕੋਈ ਹੱਕ ਹੀ ਨਹੀਂ।
ਉਹ ਗਲਤ।
ਉਹ ਵੀਰੇ ਸਟਾਫ ਆ ਇਹ, ਹੋਰ ਗੱਲ ਕਿਹਦੇ ਨਾਲ ਕਰ ਗਏ? ਗੱਲ ਕਿਹਦੇ ਨਾਲ ਕਰ ਗਏ?
ਗੱਲ ਸੁਣੋ, ਅਸੀਂ ਤਾਂ ਤੁਹਾਡੀ ਇੱਜ਼ਤ ਕਰੀ ਆ ਵੀ ਕੁੜੀਆਂ ਦੀ ਵੀਡੀਓ ਨਾ ਵਿੱਚ ਆਵੇ।
ਉਹੀ ਤਾਂ ਫਿਰ ਤੂੰ ਸਟਾਫ ਨੂੰ ਆ ਕੇ ਕਾਹਤੋਂ ਬੋਲਦਾ ਕੁੜੀਆਂ ਨੂੰ?
ਗਲਤ ਬੋਲਿਆ, ਇੱਕ ਮਿੰਟ। ਨਾ, ਨਾ, ਗਲਤ ਬੋਲਿਆ? ਤੁਹਾਨੂੰ ਕੋ ਗਲਤ ਬੋਲਿਆ? ਤੁਹਾਨੂੰ ਕੋ ਗਲਤ ਬੋਲਿਆ?
ਤੁਸੀਂ ਇੱਥੇ ਬੈਠੇ।
ਤੁਹਾਨੂੰ ਕੋ ਗਲਤ ਬੋਲਿਆ? ਤੂੰ ਸ਼ੁਰੂ ਕੀਤਾ ਕੰਮ, ਕੰਮ ਤੂੰ ਸ਼ੁਰੂ ਕੀਤਾ, ਬਕਵਾਸ ਤੈਂ ਕਰੀ ਆ।
ਬਾਈ ਇਹਨੇ ਸ਼ੁਰੂ ਕੀਤਾ ਸਾਰਾ, ਸਾਰੀ ਤੇਰੀ ਗਲਤੀ ਆ ਵੀਰੇ।
ਸਮਝ ਗਿਆ ਕਿ ਨਹੀਂ?
ਸਾਰੀ ਤੇਰੀ ਗਲਤੀ ਆ।
ਤੂੰ ਤਾਂ ਕਹਿੰਦਾ ਸਾਨੂੰ ਨਹੀਂ ਪਤਾ। ਠੀਕ ਹੈ, ਇੱਕ ਮਿੰਟ, ਉਹ
ਅਸੀਂ ਆਪਦਾ ਕਰਕੇ ਜਾ ਰਹੇ ਸੀ, ਬਾਅਦ ਚੋਂ ਆਹ ਬੰਦੇ ਨੇ ਆ ਕੇ ਪੂਰਾ ਕੰਮ ਖਰਾਬ ਕੀਤਾ, ਜਿਹੜਾ ਕੀਤਾ ਇਹ ਬੰਦੇ ਨੇ ਕੀਤਾ।
ਮੈਂ ਕਹਿੰਦਾ ਸਟਾਫ ਕਹਿ ਦੇਵੇ ਬਈ ਮੇਰੇ ਕੋਲ ਪੂਰੀ ਵੀਡੀਓ ਆ, ਸਟਾਫ ਕਹਿ ਦੇਵੇ ਵੀ ਗਲਤ ਬੋਲਿਆ, ਉਹ ਕੋਈ ਚੱਕਰ ਨਹੀਂ, ਉਹ ਤੁਹਾਨੂੰ ਮੈਂ ਕਰਕੇ ਦਿਖਾਊਂਗਾ। ਆਹ ਵਾ ਵੀਰੇ ਇਹਨਾਂ ਦੇ ਹਾਲ, ਆਹ ਨਿਊ ਵਰਲਡ ਓਵਰਸੀਜ਼ ਵਾਲੇ, ਆਹ ਹਾਲ ਆ ਇਹਨਾਂ ਦੇ ਵੀਰੇ, ਠੀਕ ਆ। ਇਹਨਾਂ ਦਾ ਨਿੱਤ ਹੁਣ ਜਲੂਸ ਨਿਕਲਦਾ, ਇਹਨਾਂ ਦੀ ਨਿੱਤ ਦੀ ਵੀਡੀਓ ਪੈਣੀ ਆ ਵੀਰੇ, ਡੇਲੀ ਵੀਡੀਓ ਪਿਆ ਕਰੂਗੀ ਇਹਨਾਂ ਦੀ। ਆਹ ਬੰਦਾ ਵਾ ਜਿਹੜਾ, ਆਹ ਬੰਦਾ ਆਹ ਮੂਹਰੇ, ਠੀਕ ਆ, ਆਹ ਬੰਦੇ ਦੀ ਆ, ਆਹ ਬੰਦਾ ਬਹੁਤ ਮਤਲਬ ਫੜਾਉਂਦਾ ਤਾਂ ਇਹ ਪਾਣੀ ਆ, ਪਰ ਇਹ ਬੰਦਾ ਥੋੜਾ ਜਿਹਾ ਵੱਧ ਬੋਲਦਾ, ਠੀਕ ਆ।
ਪਲੀਜ਼।
ਠੀਕ ਆ ਨਾ? ਆਹ ਬੰਦਾ ਬਾਈ, ਆਹ ਦੇਖੋ ਹੁਣ ਇਹਨਾਂ ਨੇ ਬੰਦ ਕਰੇ। ਆਹ ਹਾਲ ਆ ਬਾਈ ਇਹਨਾਂ ਦੇ, ਆਹ ਹਾਲ ਆ ਇਹਨਾਂ ਦੇ, 50-50 ਹਜ਼ਾਰ, ਲੱਖ ਲੱਖ ਰੁਪਈਆ ਲੁੱਟਦੇ ਆ, ਆਹ ਕੰਮ ਆ ਇਹਨਾਂ ਦੇ, ਠੀਕ ਆ ਜੀ। ਆਹ ਇਹਦਾ ਨੰਬਰ ਆ ਬਾਈ, ਆਹ ਨੰਬਰ ਆ, ਫੇਸਬੁੱਕ ਤੇ ਆਥਣ ਨੂੰ ਵੀਡੀਓ ਪੈ ਜੂਗੀ ਵੀਰੇ, ਡੇਲੀ ਪੋਸਟ ਵਾਲਿਆਂ ਨੂੰ ਵੀ ਭੇਜਦੀ ਆ, ਠੀਕ ਆ ਜੀ। ਆਹ ਨਿਊ ਵਰਲਡ ਓਵਰਸੀਜ਼ ਵਾਲੇ ਆ, ਇਹਨਾਂ ਤੋਂ ਰੁਪਈਆ ਲੈਣਾ 55,000 ਸਾਲ ਹੋ ਗਿਆ, ਠੀਕ ਆ। ਆਹ ਹੁਣ ਅੰਦਰ ਭੱਜਦੇ ਆ, ਇੱਕ ਵੀ ਪਰਸੈਂਟ ਇਹਨਾਂ ਨਾਲ ਬਦਤਮੀਜ਼ੀ ਕੋਈ ਨਹੀਂ ਕਰੀ, ਪਰ ਫੇਰ ਵੀ ਇਹ ਸਾਡੇ ਤੇ ਇਲਜ਼ਾਮ ਲਾਉਂਦੇ ਆ।